ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਕਮਰਾ ਆਪਣੇ ਚੋਹਲਾ ਸਾਹਿਬ ਦੇ ਪਿੰਡ ਦੇ ਵਿੱਚ ਤਿਆਰ ਕੀਤਾ। ਇਹ ਕਮਰਾ ਆਪਾਂ ਯੂਵੀ ਸ਼ੀਟ ਤੇ ਉਹਦੇ ਵਿੱਚ ਤਿਆਰ ਕੀਤਾ ਦਸ ਚਾਰ ਦੀ। ਇਹਦੇ ਨਾਲ ਆਪਾਂ ਲਾਇਆ ਬਾਰਾਂ ਇੰਚੀ ਦਾ ਪੈਨਲ, ਨਾਲ ਲਾਈ ਆਪਾਂ ਦਸ ਚਾਰ ਦੀ ਯੂਵੀ, ਦਸ ਚਾਰ ਦੀ ਯੂਵੀ ਸ਼ੀਟ ਲਾਈ, ਨਾਲ ਗੋਲਡਨ ਟੇਪ ਲਾਈ ਆਪਾਂ, ਆਹ ਵਾਈਟ ਪੀਸ ਲਾਈ ਆ ਚਿੱਟੇ ਰੰਗ ਦੀ ਸਾਈਡ ਤੇ। ਬਾਕੀ ਛੱਤ ਵਿਖਾ ਦੇ ਮੜੀ। ਆ ਛੱਤ ਇਹਨਾਂ ਦੀ ਪੀਓਪੀ ਹੋਈ ਆ ਡਾਊਨ, ਉਹਦੇ ਵਿੱਚ ਵੀ ਅਸੀਂ ਯੂਵੀ ਸ਼ੀਟ ਭਰੀ ਆ। ਠੀਕ ਆ। ਆਹ ਐਲਈਡੀ ਪੈਨਲ ਆ ਗਿਆ ਆਪਣਾ। ਆਹ ਐਲਈਡੀ ਪੈਨਲ ਨਾਲ ਲਾਈਟ ਲਾਈ ਤੇ ਆਪਾਂ ਗੋਲਡਨ। ਆ ਜਾਓ, ਇੱਕ ਕਮਰਾ ਤੁਹਾਨੂੰ ਹੋਰ ਹੈਗਾ, ਉਹ ਵੀ ਵਿਖਾਉਂਦੇ ਆ। ਇੱਕ ਕਮਰਾ ਇਹਨਾਂ ਦਾ ਆਹ ਤਿਆਰ ਕੀਤਾ ਆਪਾਂ, ਇਹਦੇ ਵਿੱਚ ਵੀ ਸਾਰੀ ਯੂਵੀ ਸ਼ੀਟ ਹੀ ਲਾਈ ਆਪਾਂ। ਇਹਨਾਂ ਦੀਆਂ ਨੁੱਕਰਾਂ ਦੇ ਉੱਤੇ ਆਪਾਂ ਬਾਰਾਂ ਇੰਚੀ ਵਾਲਾ ਪੈਨਲ ਲਾਇਆ, ਦੋ ਦੋ ਪੀਸ ਲਾਏ ਆ ਇੱਕ ਇੱਕ ਨੁੱਕਰ ਦੇ ਵਿੱਚ। ਤੇ ਦੱਸਿਓ ਕਮੈਂਟ ਕਰਕੇ ਕੰਮ ਤੁਹਾਨੂੰ ਸਾਡਾ ਕਿੱਦਾਂ ਦਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।